ਟੱਗੋ ਵਾਲਾ ਜਾਂ ਫੇਰ gurwinder ghanga ਦਾ, ਗਗਨ ਜੋਗੇਵਾਲ ਦਾ, ਕੁਲਵੰਤ ਸਿੰਘ ਦਾ ਝੰਡਿਆ ਹੋਇਆ। ਆਓ ਸਾਹਮਣੇ ਵੇਖਦਾ ਵੀ ਲੱਗਿਆ ਪਿਆ ਜ਼ੋਰ ਗੁਰਵਿੰਦਰ ਤੇ ਗਗਨ, ਗੁਰਵਿੰਦਰ ਤੇ ਗਗਨ, ਗੁਰਵਿੰਦਰ ਤੇ ਗਗਨ, ਗੁਰਵਿੰਦਰ ਤੇ ਗਗਨ, ਗੁਰਵਿੰਦਰ ਤੇ ਗਗਨ।
ਏ ਚੱਕ।
ਕਬੱਡੀ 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 ਕਬੱਡੀ। ਸ਼ਰਨਿਆ ਜੇ ਟੱਕਰ ਹੋ ਗਈ ਫਰੀਦਕੋਟ ਨੱਚੂ, ਪਰ ਭਲਵਾਨ ਨੇ ਭਲਵਾਨ ਨੇ ਭਲਵਾਨ ਨੇ ਭਲਵਾਨ ਨੇ ਪਿਛਲੇ ਸਾਲ ਆ ਨਹੀਂ ਉਹ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਜਸ਼ਨ, ਪਿਆਰ ਨਾਲ।
ਗੁਰਵਿੰਦਰ ਕੋਈ ਗੱਲ ਨਹੀਂ, ਦੋਨੇ ਵੀਰ ਪਿਆਰ ਨਾਲ, ਦੋਨੇ ਪਿਆਰ ਨਾਲ। ਜਿਹੜਾ ਸ਼ਾਜੀ ਨੂੰ ਜੱਫਾ ਲਾਵੇਗਾ, ਮੁੰਡੇ ਮਾਰਦੇ ਪੱਟਾਂ ਤੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ? ਮੈਚ ਕਹਿੰਦੇ ਸਿਰੇ ਦਾ। ਏ ਚੱਕ, ਗੁਰਵਿੰਦਰ ਦੇ ਦੋ ਜੱਫੇ ਹੋ ਗਏ
ਤੇ ਹੋ ਗਏ ਕਿ ਇੱਕ ਹੋ ਗਿਆ? ਹਜੇ ਮੇਰਾ ਖਿਆਲ ਹੈ ਇੱਕ ਹੀ ਹੋਇਆ।
ਲਓ ਸਾਹਮਣੇ ਪੈਂਦੀ ਰੇਡ, ਸ਼ਰਨਾ ਡੱਗੋ ਰਮਾਣੇ ਵਾਲਾ, ਗਗਨ ਜੋਗੇ ਵਾਲੀ ਹੈ। ਸ਼ਰਨੇ ਤੇ ਗਗਨ ਦੇ ਦਰਮਿਆਨ ਕਬੱਡੀ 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 ਕਬੱਡੀ। ਸ਼ਰਨਾ ਤੇ ਗਗਨ, ਸ਼ਰਨਾ ਤੇ ਗਗਨ, ਲਓ ਸ਼ਰਨਾ।
ਸ਼ਰਨਾ ਤੇ ਗਗਨ। ਢਿੱਲੋਂ ਬ੍ਰਦਰ ਵਿੱਚ Varinder pistol, Varinder pistol, Varinder pistol, pistol ਤੇ jaggu, jaggu ਤੇ ਪਿਸਟਲ, jaggu ਤੇ ਪਿਸਟਲ, jaggu ਤੇ ਪਿਸਟਲ, jaggu ਤੇ ਹਾਕਮ ਵਾਲੀਆ ਰੈਂਬੋ ਹੈ।
ਮਾਫੀ ਚਾਹੁੰਦਾ, ਪਹਿਲਾਂ ਦੋ ਬੋਲੇ ਗਏ। ਆਹ ਪੈਂਦੀ ਰੇਡ, ਆਓ ਸਾਹਮਣੇ ਜਸ਼ਨ ਤੇ ਸ਼ਰਨਾ, ਜਸ਼ਨ ਤੇ ਸ਼ਰਨਾ ਹੰਦਿਆਂ ਦੇ ਲਾਗੇ। ਆਓ ਕਹਿੰਦੇ ਆਲਮਗੀਰੀਆ ਇੱਥੇ ਰੱਖ।
ਆ ਇਹ ਸਿਕੰਦਰ ਭਲਵਾਨ ਦੇ ਪਰਿਵਾਰ ਦਾ, ਇਹ ਰੁਸਤਮਾਂ ਦੇ ਪਰਿਵਾਰ ਦਾ। ਉਹ ਗੋਲੇ ਵਾਲੀ
ਇੱਕ ਜੱਫਾ ਕਹਿੰਦੇ 11-11 ਹਜ਼ਾਰ ਦਾ, ਪਰ ਘਾਂਗੇ ਵਾਲਾ ਤੇ ਜਸ਼ਨ ਟੱਕਰ ਵੱਡੇ ਬੱਲਾਂ ਦੀ। ਘਾਂਗੇ ਵਾਲਾ ਤੇ ਜਸ਼ਨ, ਏ ਨੰਬਰ ਇਹ ਇੱਥੇ ਰੱਖ, ਇਹ ਇੱਥੇ ਰੱਖ।
ਏ ਬੱਲੇ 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 ਬੱਲੇ, ਗੁਰਵਿੰਦਰ, ਗੁਰਵਿੰਦਰ ਲੈ ਗਿਆ ਢੇਰੀਆਂ ਤੋਂ ਮੋੜ ਕੇ,
ਘਾਂਗੇ ਵਾਲਾ, ਘਾਂਗੇ ਵਾਲਾ ਸਿਰਾ ਹੋਣ ਲੱਗਿਆ।
ਢੇਰੀਆਂ ਤੋਂ ਲੈ ਗਿਆ।
ਇਹ ਆਹ ਦੇਖੋ ਨਜ਼ਾਰਾ, ਇੱਥੇ ਰੱਖ।
ਢਿੱਲੋਂ ਬ੍ਰਦਰ ਆਸਟ੍ਰੇਲੀਆ ਵੱਲੋਂ 11।
ਗੁਰਵਿੰਦਰ ਡੱਗੋ ਵਾਲਾ, ਚਾਰ ਤਿਆਰ ਬਰ ਤਿਆਰ ਭਾਈ ਦੀਆਂ ਪੱਟਾਂ ਤੇ ਥਾਪੀਆਂ। ਮੈਚ ਕਹਿੰਦੇ ਸਿਰੇ ਦਾ। ਆ ਪੈਂਦੀ ਰੇਡ 11,000, ਪਰ ਆਹ ਦੇਖੋ ਥਾਪੀ ਵੱਜਦੀ ਹੈ, ਆਹ ਦੇਖੋ ਥਾਪੀ ਵੱਜਦੀ ਹੈ, ਆਹ ਦੇਖੋ।
Sarban, Guri Canada, Jaspreet USA, ਨਿੱਕਾ ਖੁਸ਼ਾ ਤੇ ਪਿਸਟਲ ਦੀਆਂ ਦੋ ਰੇਡਾਂ 11,000 ਦੀਆਂ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲੈ ਵੀ ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਪੈਂਦੀ ਰੇਡ, ਜਾਫੀ 4, ਲੱਗ ਗਿਆ ਜ਼ੋਰ, ਮੁਕਾਬਲਾ ਸਖਤ।
ਏ ਬੱਲੇ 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 ਬੱਲੇ, ਏ ਡੱਗੋ ਵਾਲਾ ਸ਼ਰਨਾ ਹੈ ਆ ਏ ਆ ਏ ਇੱਥੇ ਰੱਖ।
ਬਾਈ ਇੱਕ ਮੈਂ ਮੇਰੀ ਗੱਲ ਦਾ ਗੁੱਸਾ ਨਾ ਕਰੀ, ਗਰਾਊਂਡ ਦੇ ਵਿੱਚ ਜੋ ਮਰਜ਼ੀ ਚੱਲੀ ਜਾਂਦਾ, ਪਰ ਬਾਹਰੋਂ ਆ ਕੇ ਆਪਣਾ ਫਰਜ਼ ਨਹੀਂ ਬਣਦਾ ਏਦਾਂ ਥਾਪੀਆਂ ਮਾਰਨ ਦਾ। ਮੇਰੀ ਰਿਕੁਐਸਟ ਹੈ, ਏਦਾਂ ਚੰਗਾ ਨਹੀਂ ਲੱਗਦਾ। ਤੂੰ ਮੇਰਾ ਨਿਸ਼ਾਨਾ ਯਾਰ, ਇਹ ਤੇ ਤੁਹਾਨੂੰ ਇੰਜੋਇਮੈਂਟ ਕਰਾਉਣ ਦੇ ਲਈ ਆਏ ਆ ਮੇਰੇ ਭਰਾ, ਸਾਡੇ ਸਾਰੇ ਮਹਿਮਾਨ ਨੇ।
jaggu jaggu ਤੇ ਸ਼ਾਜੀ, jaggu ਤੇ ਸ਼ਾਜੀ, ਟੱਕਰ ਉਧਰ ਵੀ।